ਵਾਲੀਏ ਕਾਬਲ ਦੋਸਤ ਮੁਹੰਮਦ ਖਾਨ ਨੇ, ਉਹ ਕਹਿੰਦਾ, ਕਦੇ ਜੰਗਲਾਂ ਵਿੱਚ ਸ਼ੀਂਹ ਬੁੱਕਣੋਂ ਨਾ ਰਹਿੰਦੇ ਹੋੜੇ, ਕਦੇ ਕੁੱਦਣੋਂ ਰੋਕ ਨਾ ਰੱਖ ਲਏ ਅਸਵਾਰਾਂ ਘੋੜੇ, ਕਦੇ ਵਹਿਣ ਪਿਛਾਂ ਦਰਿਆ ਦੇ ਨਾ ਜਾਂਦੇ ਮੋੜੇ, ਜੇ ਬੰਨ੍ਹ ਕਿਸੇ ਨੇ ਮਾਰ ਲਏ ਉਹਨਾਂ ਬੰਨੇ ਤੋੜੇ, ਜਿਨ੍ਹਾਂ ਫੱਕੀ ਹਵਾ ਆਕਾਸ਼ ਦੀ ਬਾਜਾਂ ਦੇ ਜੋੜੇ, ਜੇ ਫੜ ਪਾਏ ਕਿਸੇ ਪਿੰਜਰੇ ਉਹਨਾਂ ਮਾਰੇ ਲੋਹੜੇ, ਜੇ ਸੀਖਾਂ ਟੁੱਟ ਨਾ ਸਕੀਆਂ ਉਹਨਾਂ ਖੰਭ ਤਰੋੜੇ। ਇਉਂ ਅੱਜ ਪਠਾਣੀ ਕੌਮ ਦੇ ਗਏ ਸੀਨੇ ਫੋੜੇ, ਜਦੋਂ ਸਿੰਘਾਂ ਕਾਬੂ ਕਰ ਲਏ ਕਾਬਲ ਦੇ ਘੋੜੇ, ਕਿਵੇਂ ਬਹਿ ਬਹਿ ਖਾਣ ਉਹ ਲੰਗਰੀਂ ਬਣ ਬਣ ਕੇ ਕੋਹੜੇ। ਪਿਆ ਦੋਸਤ ਖਾਨ ਮੁਹੰਮਦ ਝੂਰਦਾ ਇਉਂ ਹੱਥ ਮਰੋੜੇ, ਉਹਨੂੰ ਗੈਰਤ ਪਾ ਪਾ ਲਾਹਣਤਾਂ ਨਿਤ ਦਿੰਦੀ ਤੋੜੇ, ਉਹਨੂੰ ਕਿਲੇ ਸਿੰਘਾਂ ਦੇ ਜਾਪਦੇ ਸਨ ਹਿੱਕ ਦੇ ਫੋੜੇ। ਉਹ ਗਲਬਾ ਸਿੰਘਾਂ ਸੂਰਿਆਂ ਦਾ ਲਾਹੁਣਾ ਲੋੜੇ, ਉਹਨੇ ਜੋਹ ਜੋਹ ਕੇ ਵੱਖ ਕਰ ਲਏ ਜੋ ਜਾਪੇ ਪੱਕੇ, ਸਭ ਦਿਲ ਦੀਆਂ ਖੋਲ੍ਹ ਕੇ ਆਖੀਆਂ ਤੇ ਪਰਦੇ ਚੱਕੇ। ਅਸੀਂ ਉਮਤ ਹਜ਼ਰਤ ਅਲੀ ਦੇ ਤੇ ਭਾਈ ਸੱਕੇ, ਆਓ ਕੱਲ੍ਹ ਜਿਹੜੀ ਪੰਜਾਬ ਨੂੰ ਅਸੀਂ ਲੁੱਟ ਨਾ ਥੱਕੇ। ਉੱਥੋਂ ਉੱਠ ਕੇ ਢਾਈ ਟੋਟਰੂ ਸਾਨੂੰ ਮਾਰਨ ਧੱਕੇ, ਅੱਗ ਵਾਂਗਰ ਖਬਰਾਂ ਖਿੱਲਰੀਆਂ ਜਾ ਪਹੁੰਚੀਆਂ ਮੱਕੇ। ਸਾਨੂੰ ਮਿਹਣੇ ਦੇਣ ਤਰੀਮਤਾਂ ਅਸੀਂ ਸੁਣ ਸੁਣ ਅੱਕੇ, ਅਸੀਂ ਤਲੀਏ ਧਰ ਕੇ ਮਾਰਨੇ ਸਿੰਘਾਂ ਦੇ ਫੱਕੇ। ਇਹ ਬਹਿ ਕੇ ਖਾਨਾਂ ਯੋਧਿਆਂ ਕੁੱਲ ਬਣਤ ਬਣਾਈ, ਉਹਨਾਂ ਸਾਰੀ ਖਿੱਲੀ ਖੱਪਰੀ ਝੱਟ ਫੌਜ ਮੰਗਾਈ। ਜੋ ਖੱਲੀ ਖੂੰਜੀ ਪਈ ਸੀ ਬੰਦੂਕ ਉਠਾਈ, ਗੱਜ ਫਿਰੇ ਜੰਗਾਲੀ ਨਾਲੀਏ ਹੋ ਗਈ ਸਫਾਈ। ਫਿਰ ਪਾਈ ਦੀਨ ਦੇ ਨਾਮ ਤੇ ਹਰ ਥਾਂ ਦੁਹਾਈ, ਓਏ ਗਾਜ਼ੀਓ ਅੱਜ ਇਸਲਾਮ ਤੇ ਕੋਈ ਆਫਤ ਆਈ। ਪਰ ਅੱਜ ਸ਼ਹਾਦਤ ਜਿਹਨੇ ਵੀ ਮੈਦਾਨ 'ਚ ਪਾਈ, ਉਹਨੂੰ ਕੁਰਬ ਹਜ਼ੂਰੀ ਮਿਲੇਗਾ ਜੰਨਤ ਵਡਿਆਈ। ਮਿਲੂ ਹਰ ਸ਼ੈ ਮਾਲ ਗਨੀਮਤ ਤੋਂ ਜੋ ਹਿੱਸੇ ਆਈ। ਸਭ ਇਕੱਠੇ ਹੋਏ ਕਲਾਤੀਏ ਆ ਗਏ ਖੁਸ਼ਗਾਈ, ਕਿਤੇ ਜ਼ਾਕੀ ਅਤੇ ਵਜ਼ੀਰੀਏ ਕਿਤੇ ਬਾਰਕਜ਼ਾਈ। ਦੇ ਕਲਮਾ ਪਾਕ ਮੁਹੰਮਦੀ ਹਰ ਥਾਂ ਸੁਣਾਈ। ਉੱਥੇ ਹਰ ਇੱਕ ਪੱਗ ਬੰਨ੍ਹ ਆ ਗਿਆ, ਘਰ ਰਿਹਾ ਨਾ ਕਾਈ। ਜੇ ਘੋੜਾ ਰਿਹਾ ਨਾ ਚੜ੍ਹਨ ਨੂੰ, ਗੱਲ ਝੂਠ ਨਾ ਭਾਈ। ਉਹਨਾਂ ਲੰਘੀ ਲੂਲੀ ਟਾਇਰ ਤੇ ਚੁੱਕ ਜੁੱਲੀ ਪਾਈ। ਉਹਨਾਂ ਚੁੱਲ੍ਹਿਓਂ ਤਵੇ ਉਤਾਰ ਕੇ ਝੱਟ ਢਾਲ ਬਣਾਈ। ਨਾ ਕੀਤੇ ਗਿਲੇ ਪਠਾਣੀਆਂ, ਨਾ ਗੁੱਲੀ ਲਾਹੀ। ਜਿਹੜੀ ਰਹਿਣੀ ਯਾਰ ਜਹਾਨ ਨੂੰ ਇੱਕ ਛਿੜੂ ਲੜਾਈ। 23 ਅਪ੍ਰੈਲ 1837 ਈਸਵੀ ਨੂੰ ਇਹ ਮਲਖਈਆ ਕਾਬਲ ਦੀ ਧਰਤੀ ਤੋਂ ਰਵਾਨਾ ਹੋ ਕੇ ਜਿਵੇਂ ਜਮਰੌਦ ਵੱਲ ਨੂੰ ਤੁਰਿਆ ਹੈ, ਉਸ ਵੇਲੇ ਦੀ ਗਾਥਾ ਆਪ ਜੀ ਦੇ ਸਾਹਮਣੇ ਪ੍ਰੀਤ ਤੇ ਸੰਧੂ ਦੀ ਜੋੜੀ, ਸਰੰਗੀ ਮਾਸਟਰ ਜੋਸ਼ਨ, ਗਿਆਨੀ Gurmej Singh BA ਦਾ ਢਾਡੀ ਜਥਾ ਇਹਨਾਂ ਸਤਰਾਂ 'ਚ ਹੇ ਇਉਂ ਮੈਨੇ ਕਰ ਰਿਹਾ।
ਓ ਚੜ੍ਹੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ ਜੀ, ਚੜ੍ਹੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ।
ਚੜ੍ਹੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ, ਓ ਚੜ੍ਹੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ।
ਓ ਦਲ ਵਿੱਚ ਗੂੰਜਣ ਅਲੀ ਦੇ ਚੌਪਾਸੀ ਨਾਰੇ, ਦਲ ਵਿੱਚ ਗੂੰਜਣ ਅਲੀ ਦੇ ਚੌਪਾਸੀ ਨਾਰੇ ਜੀ, ਦਲ ਵਿੱਚ ਗੂੰਜਣ ਅਲੀ ਦੇ ਚੌਪਾਸੀ ਨਾਰੇ।
ਦਲ ਵਿੱਚ ਗੂੰਜਣ ਅਲੀ ਦੇ ਚੌਪਾਸੀ ਨਾਰੇ, ਓ ਦਲ ਵਿੱਚ ਗੂੰਜਣ ਅਲੀ ਦੇ ਚੌਪਾਸੀ ਨਾਰੇ।
ਜੀ ਮਾਵਾਂ ਹੱਥੀਂ ਆਪਣੇ ਕਈ ਪੁੱਤ ਸ਼ਿੰਗਾਰੇ, ਹੋ ਮਾਵਾਂ ਹੱਥੀਂ ਆਪਣੇ ਕਈ ਪੁੱਤ ਸ਼ਿੰਗਾਰੇ।
ਓ ਮਾਵਾਂ ਹੱਥੀਂ ਆਪਣੇ, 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 ਓ ਮਾਵਾਂ ਹੱਥੀਂ ਆਪਣੇ ਕਈ ਪੁੱਤ ਸ਼ਿੰਗਾਰੇ, ਓ ਮਾਵਾਂ ਹੱਥੀਂ ਆਪਣੇ ਕਈ ਪੁੱਤ ਸ਼ਿੰਗਾਰੇ।
ਓ ਲਾੜੀ ਮੌਤ ਵਿਆਹੁਣ ਲਈ ਕਰ ਲੈ ਤਿਆਰ, ਹੋ ਲਾੜੀ ਮੌਤ ਵਿਆਹੁਣ ਲਈ ਕਰ ਲੈ ਤਿਆਰ ਜੀ, ਲਾੜੀ ਮੌਤ ਵਿਆਹੁਣ ਲਈ ਕਰ ਲੈ ਤਿਆਰ।
ਓ ਲਾੜੀ ਮੌਤ ਵਿਆਹੁਣ ਲਈ ਕਰ ਲੈ ਤਿਆਰ, ਹੋ ਲਾੜੀ ਮੌਤ ਵਿਆਹੁਣ ਲਈ ਕਰ ਲੈ ਤਿਆਰ।
ਓ ਲਿਸ਼ਕਣ ਤੇਗਾਂ ਬਰਛੀਆਂ ਬਈ ਬਰਛੀਆਂ, ਹਾਂ ਬਰਛੀਆਂ।
ਜੀ ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ, ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ।
ਲਿਸ਼ਕਣ ਤੇਗਾਂ, ਹੋ ਲਿਸ਼ਕਣ ਤੇਗਾਂ, ਹੋ।
ਹੋ, ਹੋ।
ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ, ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ।
ਜੀ ਜਿਉਂ ਬਿਜਲੀ ਵਿੱਚ ਬੱਦਲਾਂ ਥਾਂ ਥਾਂ ਲਿਸ਼ਕਾਰੇ, ਜੀ ਜਿਉਂ ਬਿਜਲੀ ਵਿੱਚ ਬੱਦਲਾਂ ਥਾਂ ਥਾਂ ਲਿਸ਼ਕਾਰੇ।
ਜਿਉਂ ਬਿਜਲੀ ਵਿੱਚ ਬੱਦਲਾਂ ਥਾਂ ਥਾਂ ਲਿਸ਼ਕਾਰੇ, ਓ ਜਿਉਂ ਬਿਜਲੀ ਵਿੱਚ ਬੱਦਲਾਂ ਥਾਂ ਥਾਂ ਲਿਸ਼ਕਾਰੇ।
ਆਓ ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ, ਜੀ ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ।
ਵੱਧਦੇ ਆਉਣ ਤੂਫਾਨ ਜਿਉਂ ਵੱਧਦੇ ਤੇ ਰਣ ਮੰਡਣ ਹਾਰੇ। ਓ।
ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ, ਓ ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ।
ਆ ਜਿਉਂ ਛਲ ਉੱਠੇ ਸਾਗਰੋਂ ਆਖੇ ਕਿਨਾਰੇ, ਜਿਉਂ ਛਲ ਉੱਠੇ ਸਾਗਰੋਂ ਆਖੇ ਕਿਨਾਰੇ, ਜੀ ਜਿਉਂ ਛਲ ਉੱਠੇ ਸਾਗਰੋਂ ਆਖੇ ਕਿਨਾਰੇ।
ਜਿਉਂ ਛਲ ਉੱਠੇ ਸਾਗਰੋਂ ਆਖੇ ਕਿਨਾਰੇ, ਜਿਉਂ ਛਲ ਉੱਠੇ ਸਾਗਰੋਂ ਆਖੇ ਕਿਨਾਰੇ, ਜਿਉਂ ਛਲ ਉੱਠੇ ਸਾਗਰੋਂ ਆਖੇ ਕਿਨਾਰੇ,
ਜੀ ਜਿਉਂ ਛਲ ਉੱਠੇ ਸਾਗਰੋਂ
ਆਖੇ।